ਚਾਈਨਾ ਡੋਰ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਜਲੰਧਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਇੱਕ ਕੁਲਚੇ ਵੇਚਣ ਵਾਲੇ ਨੂੰ ਚਾਈਨਾ ਡੋਰ ਸਮੇਤ ਗ੍ਰਿਫਤਾਰ ਕੀਤਾ। ਪੁਲਿਸ ਮੁਤਾਬਕ ਦੋਸ਼ੀ ਕੁਲਚੇ ਵੇਚਣ ਵਾਲਾ ਕੁਲਚਿਆਂ ਦੀ ਆੜ ਵਿੱਚ ਚਾਈਨਾ ਡੋਰ ਵੇਚ ਰਿਹਾ ਸੀ ਅਤੇ ਜਿਵੇਂ ਹੀ ਉਹਨਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਵੱਲੋਂ ਚਲਾਏ ਗਏ ਸਰਚ ਅਭਿਆਨ ਦੌਰਾਨ ਉਸ ਕੋਲੋਂ ਚਾਈਨਾ ਡੋਰ ਬਰਾਮਦ ਹੋਈ।
ਸਰ, ਇੱਕ ਚਾਈਨਾ ਡੋਰ ਤੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕੀ ਲੱਗਦਾ ਹੈ ਕਿੱਥੋਂ ਬਰਾਮਦ ਕੀਤੀ, ਕਿੰਨੀ ਚਾਈਨਾ ਡੋਰ ਹੈ, ਕੀ ਕਹਿਣਾ ਚਾਹੁੰਦੇ?
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਨਿਰਦੇਸ਼ਾਂ ਹੇਠ ਅਸੀਂ ਇੱਕ ਮੁਹਿੰਮ ਚਲਵਾਈ ਸੀਗੀ, ਜਿਸ ਵਿੱਚ ਚਾਈਨਾ ਡੋਰ ਨੂੰ ਕਾਬੂ ਕਰਨਾ ਸੀ, ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕਾਬੂ ਕਰਨਾ ਸੀ। ਸਾਨੂੰ ਪਤਾ ਲੱਗਾ ਕਿ ਇੱਕ ਰਾਮੂ ਨਾਂ ਦਾ ਵਿਅਕਤੀ ਜੋ ਕੁਲਚਿਆਂ ਦੀ ਰੇਹੜੀ ਲਗਾਉਂਦਾ ਤੇ ਉਸ ਦੀ ਆੜ ਵਿੱਚ ਚਾਈਨਾ ਡੋਰ ਦੀ ਵਿਕਰੀ ਕਰਦਾ ਪਿਆ ਹੈ, ਜਿਸ ਨੂੰ ਅਸੀਂ ਆਪਦਾ ਸੋਰਸ ਨਾਲ ਕੈਪਚਰ ਕੀਤਾ।
ਜੀ।
ਉਸ ਤੋਂ ਜਦੋਂ ਅਸੀਂ ਉਸ ਨੂੰ ਫੜਿਆ, ਉਸ ਤੋਂ ਗਿਆਰਾਂ ਗੱਟੂ ਚਾਈਨਾ ਡੋਰ ਤੇ ਬਰਾਮਦ ਹੋਏ।
ਜੀ।
ਉਸ ਨੂੰ ਮੌਕੇ ਤੇ ਕੈਪਚਰ ਕਰਕੇ ਉਸ ਤੇ ਬਣਦੀ ਕਾਰਵਾਈ ਕੀਤੀ ਗਈ।
ਕੀ ਕਿੱਥੋਂ ਲਿਆਉਂਦਾ ਸੀਗਾ, ਕਿੱਥੇ ਕਿੱਥੇ ਵੇਚਦਾ ਸੀਗਾ, ਸਪਲਾਈ ਕਰਦਾ?
ਇਹ ਸੋਰਸ ਇਹਦੇ ਅਸੀਂ ਅ, ਆਪਣੇ ਡਿਪਲੋਏ ਕੀਤੇ ਨੇ ਇਹਦੇ ਵਿੱਚ ਵੀ ਉਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਤੇ ਗਾਹਾਂ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਉਹਦੀ ਹਲੇ ਚੱਲਦੀ ਪਈ ਆ ਜਾਂਚ ਤੇ ਜਦੋਂ ਇਹਦੇ ਬਾਰੇ ਪੂਰਾ ਪਤਾ ਲੱਗ ਗਿਆ ਤੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਸਰਕਾਰ ਵੱਲੋਂ ਵੀ ਇਹ ਪੂਰੇ ਆਦੇਸ਼ ਆ ਵੀ ਜਿਹੜੀ ਚਾਈਨਾ ਡੋਰ ਤੇ
ਹਾਂਜੀ, ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ ਆਦੇਸ਼ ਆਏ ਹੋਏ ਨੇ ਵੀ ਚਾਈਨਾ ਡੋਰ ਦਾ ਬਿਲਕੁਲ ਵੀ ਵਿਕਰੀ ਨਹੀਂ ਹੋਣੀ, ਕਿਤੇ ਵੀ ਵੇਚਣ ਨਹੀਂ ਦੇਣੀ, ਤੇ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸਟੈਪ ਚੱਕੇ।
ਕਿੰਨੇ ਵਿਅਕਤੀ ਇਹਦੇ ਚ?
ਇਹਦੇ 'ਚ ਵਿਅਕਤੀ ਤਾਂ ਦੋ ਸੀਗੇ, ਬਟ ਮੇਨ ਜਿਹੜਾ ਕਲਪਰੇਟ ਹੈ ਰਾਮੂ ਆਪ ਸੀਗਾ। ਦੂਜਾ ਵਿਅਕਤੀ ਹਲੇ ਉਸ ਦੀ ਜਾਂਚ ਪੜਤਾਲ ਹੋ ਰਹੀ ਹੈ, ਜਦੋਂ ਉਸ ਦੇ ਬਾਰੇ ਕੁਝ ਪਤਾ ਲੱਗਿਆ ਤੇ ਉਹਦੇ ਬਣਦੀ ਕਾਰਵਾਈ ਉਸ ਤੇ ਵੀ ਕੀਤੀ ਜਾਊਗੀ।
ਕੀ ਜਿਹੜਾ ਇਹ ਕੁਲਚੇ ਵੇਚਦਾ, ਇਹ ਆਪਣੇ ਚ ਹੀ ਵੇਚਦਾ ਸੀ ਹੋਰ ਲਾਗੇ?
ਹਾਂਜੀ, ਇਸ ਦੀ ਆਪ ਦੀ ਦੁਕਾਨ ਹੈ ਇੱਥੇ ਅਪਰੇ ਦੇ ਵਿੱਚ ਹੀ ਆ, ਅਪਰੇ ਦੇ ਵਿੱਚ ਹੀ ਕੁਲਚੇ, ਪੁਰਾਣਾ ਵਿਅਕਤੀ ਹੈ ਇੱਥੇ, ਪੁਰਾਣਾ ਰਹਿੰਦਾ ਤੇ ਕੁਲਚਿਆਂ ਦੀ ਆੜ 'ਚ ਇਹ ਕੰਮ ਕਰਦਾ ਪਿਆ ਸੀ ਨਾਲ।
ਓਕੇ। ਹਾਂ ਹਾਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।